ਲੈ ਵੀ ਸੱਜਣੋ, ਜਿਹੜੇ ਬੰਦੇ ਨੇ ਮੱਕੀ ਦਾ ਅਚਾਰ ਪਾਉਣਾ, ਕਿਤੇ ਵੀ ਪਵਾਉਣਾ ਅਚਾਰ, ਤਾਂ ਤੁਹਾਨੂੰ ਮੈਂ ਬੇਲਰ ਵਾਲੇ ਸੱਜਣਾ ਦੀ ਦੱਸ ਪਾਉਣ ਲੱਗਿਆ। ਇਹ ਬੰਦੇ ਤੁਹਾਡੇ ਖੇਤ 'ਚ ਆ ਕੇ, ਤੁਹਾਡੇ ਫਾਰਮ ਤੇ ਆ ਕੇ ਤੁਹਾਡੀਆਂ ਗੱਠਾਂ ਬੰਨ੍ਹ ਜਾਣਗੇ, ਠੀਕ ਹੈ ਕਿ ਨਹੀਂ? ਜੇ ਤਾਂ ਪੇਪਰ ਤੁਸੀਂ ਦੇਣਾ ਤੁਸੀਂ ਦੇ ਦਿਓ, ਜੇ ਪੇਪਰ ਇਹਨਾਂ ਤੋਂ ਲੈਣਾ ਤਾਂ ਪੇਪਰ ਇਹ ਦੇ ਦੇਣਗੇ। ਜੇ ਬਾਈ ਚਾਂਸ ਤੁਹਾਡੇ ਕੋਲ ਕੁਤਰੇ ਵਾਲੀ ਮਸ਼ੀਨ ਹੈ ਨਹੀਂ ਤਾਂ ਉਹ ਵੀ ਦੇ ਦੇਣਗੇ। ਮਤਲਬ ਕਹਿਣ ਤੋਂ ਭਾਵ ਲੇਬਰ ਸਾਰਾ ਕੁਝ ਇਹਨਾਂ ਦਾ ਹੋਊਗਾ। ਜੇ ਤੁਸੀਂ ਚਿੱਟੇ ਪਾ ਕੇ ਪਾਸੇ ਵੀ ਬਹਿਣਾ ਤਾਂ ਵੀ ਬਾਈ ਗੁਰਭੇਜ ਹੋਣੀ ਤੁਹਾਡਾ ਮਸਲਾ ਹੱਲ ਕਰ ਦੇਣਗੇ। ਇਹਨਾਂ ਕੋਲੇ ਜਿਹੜਾ ਸੰਦ ਸੰਦੇੜਾ ਉਹ ਸਾਰਾ ਇੱਕ ਥਾਂ ਫਿੱਟ ਨਹੀਂਗਾ, ਮਤਲਬ ਕਿਤੇ ਵੀ ਲਿਜਾ ਸਕਦੇ ਆ ਇਹ। ਬਾਈ ਹੁਣਾਂ ਦਾ ਸਵਾਗਤ ਕਰਦੇ ਆ, ਗੱਲਬਾਤ ਕਰਦੇ ਆ। ਨਾਲ ਇਹ ਮੱਕੀ ਦੇ ਅਚਾਰ ਦਾ ਕੰਮ ਆਪਣੇ ਫਾਰਮ ਤੇ ਵੀ ਕਰਦੇ ਆ, ਜਿੱਥੇ ਵਧੀਆ ਆਪਦੀ ਮੱਕੀ ਦਾ ਅਚਾਰ ਪਾ ਕੇ ਵੇਚਦੇ ਵੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਯਾਰ ਗੱਲ ਲੋਕਾਂ ਵਾਲੇ ਮਸਲਾ ਹੱਲ ਕਰੀਏ ਪਹਿਲਾਂ, ਤੁਹਾਡੇ ਵਾਲਾ ਬਾਅਦ ਚ ਕਰਾਂਗੇ।
ਠੀਕ ਹੈ ਜੀ।
ਕਿਵੇਂ ਪਾ ਦਿੰਨੇ ਆ ਅਚਾਰ? ਜਾ ਕੇ ਪਾ ਦਿੰਨੇ ਆ?
ਜਾ ਕੇ ਜੇ ਕਿਤੇ ਵੀ ਜਾ ਕੇ ਅਸੀਂ ਬੇਲਰ ਆਪਦਾ ਉੱਥੇ ਉਹਨਾਂ ਦੇ ਘਰੇ ਲਿਜਾ ਕੇ ਪਾ ਕੇ ਦੇ ਦਿੰਦੇ ਆ ਜੀ।
ਮਤਲਬ ਬੇਲਰ ਅਗਲੇ ਨੂੰ ਟੈਨਸ਼ਨ ਨਹੀਂ, ਜੇ ਕੁਤਰੇ ਵਾਲੀ ਮਸ਼ੀਨ ਹੈਗੀ ਆ।
ਹਾਂਜੀ। ਤਾਂ ਵੀ ਠੀਕ ਆ, ਤੇ ਜੇ ਨਹੀਂ ਹੈਗੀ ਫਿਰ ਅਸੀਂ ਇੱਥੋਂ ਆਪਦੀ ਵੀ।
ਕਿੰਨੇ ਕਿਲੋਮੀਟਰ ਦੀ ਰੇਂਜ ਆ ਤੁਹਾਡੀ?
ਉਹ ਕੋਈ ਚੱਕਰ ਨਹੀਂ, ਅਸੀਂ ਹਰਿਆਣੇ ਵੀ ਅੱਗੇ ਸੀਜ਼ਨ ਲਾ ਕੇ ਆਏ ਹਾਂ, ਗੁਜਰਾਤ ਵੀ ਸੀਜ਼ਨ ਲਾ ਕੇ ਆਏ ਹਾਂ।
ਅੱਛਾ, ਗੁਜਰਾਤ 20 ਸੀਜ਼ਨ ਲਾ ਕੇ ਆਏ ਆ।
ਹਾਂਜੀ, 1200-1300 ਕਿਲੋਮੀਟਰ ਦੇ ਕੰਮ ਦੇ ਹਿਸਾਬ ਨਾਲ ਜੇ ਤਾਂ ਕੰਮ ਜ਼ਿਆਦਾ ਹੈ ਤਾਂ ਫਿਰ ਵਾਟ ਵੱਧ ਵੀ ਕੱਢ ਸਕਦੇ ਹਾਂ, ਜਾਈ ਜਾਂਦੀ ਹੈ ਜੀ।
ਹਾਂ, ਜਾਈ ਜਾਂਦੀ ਆ। ਠੀਕ ਆ। ਤੇ ਜਿਹੜਾ ਹੈਗਾ ਜਦੋਂ ਤੁਸੀਂ ਇਹ ਗੱਠ ਦਾ ਹਿਸਾਬ ਅਗਲੇ ਨਾਲ ਗੱਠ ਦਾ ਹਿਸਾਬ ਕਰੋਗੇ,
ਹਾਂਜੀ, ਗੱਠ ਦਾ ਜੀ ਕੁਆਂਟਲ ਦੇ ਲਗਭਗ ਗੱਠ ਹੁੰਦੀ ਹੈ ਜੀ, ਇਹ ਕੁਆਂਟਲ ਤੋਂ ਉੱਪਰ ਵੀ ਹੋ ਜਾਂਦੀ ਹੈ, ਉੱਪਰ ਹੀ ਹੁੰਦੀ ਤਕਰੀਬਨ।
ਉਹ ਤਕਰੀਬਨ 5 ਕਿਲੋ, 4 ਕਿਲੋ, 3 ਕਿਲੋ ਇੰਨੀ ਕੁ ਵੱਧ ਘੱਟ ਹੁੰਦੀ ਆ।
ਹਾਂਜੀ ਹਾਂਜੀ।
ਹਾਂ, ਤੇ
ਤੇ ਇਹਦਾ ਇੱਕ ਗੱਠ ਦਾ 250 ਰੁਪਈਆ ਰੈਂਟ ਆ ਜੀ, ਉਹਦੇ ਵਿੱਚ ਪੇਪਰ ਆਪਣਾ ਹੋਵੇਗਾ ਜੀ।
ਪੇਪਰ ਹੋ ਗਿਆ, ਤੇਲ ਤੱਪਾ ਤੁਹਾਡਾ ਹੋ ਗਿਆ, ਸਾਰਾ ਕੁਝ, ਕੁਤਰਾ ਅਗਲੇ ਦਾ
ਹਾਂਜੀ ਹਾਂਜੀ, ਲੇਬਰ ਸਾਰੀ ਸਾਡੀ, ਕੁਤਰਾ ਅਗਲੇ ਦਾ ਜੀ।
ਤੇ ਲੇਬਰ ਤੁਹਾਡੀ।
ਲੇਬਰ ਸਾਰੀ ਸਾਡੀ, ਆਹ ਜਿਹੜੀ ਗੱਠਾਂ ਪੈਕ ਕਰਨ ਵਾਲੀ, ਚੈਨ ਵਾਲੀ, ਸਟੈਕ ਵਾਲੀ।
ਤੁਸੀਂ 250 ਰੁਪਈਏ ਦੇ ਵਿੱਚ ਅਗਲੇ ਨੂੰ ਗੱਠ ਬਣਾ ਕੇ ਚਿਣ ਕੇ ਦੇ ਦੋਗੇ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਆ ਜੀ।
ਤੇ ਉਹ 'ਚ ਅਗਲੇ ਦਾ ਕੋਈ ਸਿਰਦਰਦੀ ਨਹੀਂ, ਅਗਲੇ ਨੇ ਕੁਤਰਾ ਦੇਣਾ।
ਨਾ, ਕੁਤਰਾ ਦੇਣਾ ਜੀ।
ਜੇ ਕੁਤਰਾ ਵੀ ਤੁਸੀਂ ਕਰਨਾ
ਕੁਤਰੇ ਦਾ ਜਿਹੜਾ ਰੇਟ ਉਹਦਾ ਪ੍ਰਤੀ ਕਿੱਲੇ ਦਾ ਚੱਲਦਾ ਜੀ, ਉਹ ਸਾਨੂੰ ਦੇ ਦੇਵੇ।
ਫਿਰ ਉਹ ਅਲੱਗ ਹੋਊਗਾ, ਜਿਹੜਾ ਉਹ ਪਰ ਕਿੱਲੇ ਦਾ ਹੋਊ, ਪਰ ਕਿੱਲੇ ਦਾ ਹੋਊਗਾ।
ਉਹ ਪ੍ਰਤੀ ਕਿੱਲੇ ਦਾ, ਪਰ ਕਿੱਲੇ ਦਾ ਜੀ। ਹਾਂਜੀ
ਠੀਕ ਆ। ਮਤਲਬ ਯਾਰ ਬਹੁਤ ਬੰਦਿਆਂ ਕੋਲੇ ਨਾ ਵੈਸੇ ਕੁਤਰੇ ਵਾਲੀਆਂ ਮਸ਼ੀਨਾਂ ਹੈਗੀਆਂ
ਹਾਂਜੀ, ਕੁਤਰੇ ਵਾਲੀਆਂ ਹੈਗੀਆਂ ਜੀ, ਇਹ ਹੈ ਨਹੀਂ।
ਤੇ ਆਹ ਹੈ ਨਹੀਂ, ਚਾਰ ਸਾਂਭਣ ਵਾਲਾ ਹੈ ਨਹੀਂਗਾ, ਪੈਟ ਪੁੱਟ 'ਚ ਪਾਣੀ ਪੈ ਜਾਂਦਾ।
ਹਾਂਜੀ, ਬਿਲਕੁਲ ਜੀ। ਹਾਂਜੀ, ਪੈ ਜਾਂਦਾ ਜੀ।
ਤੇ ਆਹ ਜਾਣੀ ਦਾ ਸਭ ਤੋਂ ਬੈਸਟ ਚੀਜ਼ ਹੈ।
ਹਾਂ ਬਿਲਕੁਲ ਜੀ, ਇਹ 'ਚ ਚਾਰ ਖਰਾਬ ਵੀ ਘੱਟ ਹੁੰਦਾ ਜੀ। ਜਿੱਥੇ ਆਪਾਂ 2 ਕਿੱਲਿਆਂ ਦਾ ਚਾਰ ਟੋਏ 'ਚ ਪਾਉਂਦੇ ਆ, ਇਹ 1 ਕਿੱਲੇ ਦਾ ਹੀ ਓਨਾ ਕੰਮ ਕਰ ਜਾਂਦਾ ਜੀ।
ਪੇਪਰ ਪੂਪਰ ਕਿਹੜਾ ਵਰਤਦੇ ਆ ਬਾਈ?
ਪੇਪਰ ਦੂਜਾ ਜਿਹੜਾ ਪੂਰਾ ਵਧੀਆ, ਗਾਰੰਟੀ ਹੋਊਗੀ ਆਪਣੀ ਸਾਲ ਦੀ।
ਇੱਕ ਸਾਲ ਪੇਪਰ ਖਰਾਬ ਨਹੀਂ ਹੁੰਦਾ?
ਨਹੀਂ ਹੁੰਦਾ ਜੀ, ਨਹੀਂ ਹੁੰਦਾ ਜੀ।
ਇੱਕ ਸਾਲ ਖਰਾਬ,
1.5 ਸਾਲ ਦੀ ਸਾਡੇ ਕੋਲ ਪਿਛਲੇ 1.5 ਸਾਲ ਹੋ ਗਿਆ ਗੰਢ ਪਈ ਹੈ।
1.5 ਸਾਲ ਤੋਂ ਬਾਈ ਹੁਣੀ ਕਹਿੰਦੇ ਗੰਢ ਪਈ ਆ, ਮਤਲਬ ਉਹ ਪੇਪਰ ਖਰਾਬ ਧੁੱਪੇ ਪਿਆ ਖਰਾਬ ਨਹੀਂ ਹੁੰਦਾ, ਠੀਕ ਹੈ ਕਿ ਨਹੀਂ?
ਪਈ ਆ ਪਿਛਲੇ ਸਾਲਾਂ ਦੀਆਂ। ਹਾਂ, ਧੁੱਪੇ ਪਿਆ ਨਹੀਂ ਖਰਾਬ ਹੁੰਦਾ ਜੀ। ਹਾਂਜੀ
ਚਾਰ ਦੀ ਕੁਆਲਿਟੀ ਵੀ ਉਵੇਂ ਨਿਕਲੂ।
ਵਿਚਾਰ ਦੀ ਤਾਂ ਫਿਰ ਉਹ ਜਦੋਂ ਇਹਦੇ ਵਿੱਚ ਪਾਣੀ ਨਹੀਂ ਪੈਣਾ। ਕਿੰਨੀਆਂ ਬਾਈ ਲੇਰਾਂ ਲੂਰਾਂ ਦੇ ਉੱਤੇ ਕਿੰਨੀਆਂ ਚੜਾਉਂਦੇ ਆ?
ਹਾਂਜੀ।
ਲੇਰਾਂ ਜੀ 26 27 ਲੇਰਾਂ ਚੱਲਦੀਆਂ ਜੀ।
26 27 ਗੇੜੇ।
ਹਾਂਜੀ।
ਮਸਲਾ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਆਪਾਂ ਇਹਦੇ ਪੇਪਰ ਦੀ ਜ਼ਿੰਮੇਵਾਰੀ ਆਪਣੀ ਸਾਲ ਦੀ, ਪੇਪਰ ਧੁੱਪੇ ਪਿਆ ਰਵੇ, ਮੀਂਹ 'ਚ ਪਿਆ ਰਵੇ, ਨਾ ਇਹਦੇ ਵਿੱਚ ਪਾਣੀ ਜਾਊਗਾ, ਨਾ ਇਹਦੇ ਵਿੱਚ ਧੁੱਪ ਜਾਊਗੀ, ਮਤਲਬ ਨਾ ਅਚਾਰ ਖਰਾਬ ਹੋਊਗਾ,
ਜੋ ਹਾਂਜੀ, ਧੁੱਪੇ ਪਿਆ ਰਵੇ। ਹਾਂਜੀ। ਨਾ ਜੀ, ਧੁੱਪ ਜਾਊਗੀ, ਅਚਾਰ ਉਸੇ ਤਰ੍ਹਾਂ ਨਿਕਲੂਗਾ ਜੀ।
ਧੁੱਪ ਪਾਣੀ
ਉਸੇ ਤਰ੍ਹਾਂ ਨਿਕਲੂਗਾ।
ਬਿਲਕੁਲ ਜੀ।
ਦਾ ਕੋਈ ਅਸਰ ਨਹੀਂ।
ਹਾਂ, ਮਤਲਬ ਪੇਪਰ ਤੁਹਾਡਾ, ਲੇਬਰ ਤੁਹਾਡੀ, ਕੁਤਰਾ ਅਗਲੇ ਦਾ, ਤਾਂ ਵੀ ਅਗਲੇ ਨਾਲ ਸੰਪਰਕ ਕਰ ਲਓਗੇ।
ਹਾਂਜੀ ਹਾਂਜੀ, ਕੁਤਰਾ ਅਗਲੇ ਦਾ ਜੀ।
ਜੇ ਕੁਤਰਾ ਵੀ ਤੁਹਾਡੇ ਤੋਂ ਕਰਾਉਣਾ ਤਾਂ ਵੀ ਸੰਪਰਕ ਕਰ ਲਓਗੇ।
ਹਾਂਜੀ, ਤਾਂ ਵੀ ਸੰਪਰਕ ਕਰ ਸਕਦੇ ਆ ਜੀ।
ਤੇ ਜੇ ਅਗਲੇ ਨੇ ਅਚਾਰ ਲੈਣਾ ਹੋਵੇ ਤੁਹਾਡੇ ਤੋਂ,
ਅਚਾਰ ਉਹ ਵੀ ਦੇ ਦਿਆਂਗੇ ਜੀ।
ਕੀ ਜ਼ਿੰਮੇਵਾਰੀ ਹੈ ਤੁਹਾਡੀ, ਕਿਹੋ ਜਿਹਾ ਅਚਾਰ ਆ?
ਅਚਾਰ ਵਧੀਆ ਹੋਇਆ, ਇੱਕ ਨੰਬਰ ਅਚਾਰ ਆ ਜੀ।
ਜੇ ਹੁਣ ਪੈਂਦਾ ਦੇਖਣਾ ਕਿਸੇ ਨੇ, ਕਿਹੜਾ ਪਿੰਡ ਆ?
ਆ ਜਾਵੇ ਇੱਥੇ ਆਪਣੇ ਫਾਰਮ 'ਤੇ। ਪਿੰਡ ਫੇਰੋਕੇ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਜੀ।
ਜੇ ਕਿਸੇ ਨੇ ਅਚਾਰ ਹੁਣ ਪੈਂਦਾ ਦੇਖਣਾ, ਹੁਣ ਪੈਂਦਾ ਦੇਖ ਕੇ ਲੈ ਜੇ, ਬੁੱਕ ਕਰ ਜੇ ਜਦੋਂ ਬਣ ਜਾਊਗਾ, ਜਾਂ ਹੁਣੇ ਹੀ ਲੈ ਜੇ ਚੱਕ ਕੇ, ਇਹਨੇ ਬਣ ਹੀ ਜਾਣਾ ਅਗਲੇ ਦੇ ਘਰੇ ਪਿਆ, ਹਨਾ?
ਹਾਂਜੀ, ਬੁੱਕ ਕਰ ਜੇ, ਬਿਲਕੁਲ ਜੀ, ਬਿਲਕੁਲ ਜੀ, ਬਣ ਹੀ ਜਾਣਾ ਜੀ। ਹਾਂਜੀ, ਬਿਲਕੁਲ ਜੀ।
ਤੇ ਜੇ ਕਿਸੇ ਨੇ ਅਚਾਰ ਲੈਣਾ ਤਾਂ ਡਿਲੀਵਰੀ
ਡਿਲੀਵਰੀ ਦਾ ਯਾਨੀ ਕਿ ਡਿਲੀਵਰੀ ਵੀ ਕਰਵਾ ਦਿਆਂਗੇ ਇੱਥੋਂ, ਯਾਨੀ ਕਿ ਆਪਣੇ ਕੋਲ ਸਾਧਨ ਹੈਗੇ ਆ।
ਠੀਕ ਆ, ਅਗਲੇ ਕੋਲੇ ਪਹੁੰਚਦਾ ਕਰ ਦਿਓਗੇ ਵੀ ਜੇ ਅਗਲੇ ਨੇ ਅਕਾਊਂਟ 'ਚ ਪੈਸੇ ਪਾਤੇ, ਠੀਕ ਆ।
ਹਾਂਜੀ, ਉਹ ਡਿਲੀਵਰੀ ਪਹੁੰਚਦਾ ਕਰ ਦਿਆਂਗੇ। ਬਿਲਕੁਲ ਬਿਲਕੁਲ ਜੀ। ਹਾਂਜੀ।
ਲੈ ਵੀ ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੈ ਅਚਾਰ ਦੀ ਤੇ ਚਾਹੇ ਬੇਲਰ ਦੀ,
ਹੂੰ। ਹਾਂਜੀ, ਬਿਲਕੁਲ, ਬੇਲਰ ਵੀ।
ਬੇਲਰ ਵੀ ਪਹੁੰਚਦਾ ਕਰ ਦਿਆਂਗੇ।
ਹਾਂਜੀ।
ਬੇਲਰ ਦੀ ਡਿਲੀਵਰੀ ਚਾਹੀਦੀ ਆ ਤੁਹਾਨੂੰ ਤੁਹਾਡੇ ਖੇਤ ਦੇ ਵਿੱਚ ਤਾਂ ਬੇਲਰ ਦੀ ਡਿਲੀਵਰੀ ਵੀ ਮਿਲ ਜੂ।
ਹੂੰ।
ਜੇ ਤੁਹਾਨੂੰ ਅਚਾਰ ਦੀ ਡਿਲੀਵਰੀ ਚਾਹੀਦੀ ਹੈ, ਅਚਾਰ ਵੀ ਮਿਲ ਜੂ ਸੱਜਣੋ। ਜੇ ਕਿਸੇ ਨੇ ਪੈਂਦਾ ਦੇਖਣਾ ਪਵਾ ਵੀ ਸਕਦਾ, ਜੇ ਕਿਸੇ ਨੇ ਕੁਤਰਾ ਕਰਾ ਕੇ ਪਵਾਉਣਾ ਤਾਂ ਕੁਤਰਾ ਕਰਾ ਕੇ ਵੀ ਪਵਾ ਸਕਦਾ। ਜੇ ਤੁਸੀਂ ਇਕੱਲਾ ਬੇਲਰ ਚਾਹੀਦਾ ਬੇਲਰ ਵੀ।
ਹਾਂਜੀ।
ਹੋਰ ਤਾਂ ਨਹੀਂ ਕੋਈ ਗੱਲ ਕਹਿਣ ਵਾਲੀ?
ਨਹੀਂ।
ਇੱਕ ਮਤਲਬ ਵੱਡੀ ਮਸ਼ੀਨ ਵੀ ਹੈਗੀ ਚਾਰ ਸਾਈਡ ਵਾਲੀ, ਜਿਹੜੀ ਵੱਢਣ ਵਾਲੀ, ਬੰਨੇ ਨਹੀਂ ਵੱਢਣੇ ਪੈਂਦੇ,
ਹੋਰ।
ਹਾਂ, ਜਿਹੜੇ ਹਾਂ, ਸਭ ਤੋਂ ਵਧੀਆ ਗੱਲ ਇਹ ਆ ਵੀ ਬਾਈ ਹੁਣਾਂ ਕੋਲੇ ਜਿਹੜੀਆਂ ਮਸ਼ੀਨਾਂ ਆ ਬਈ, ਉਹ ਇਹਨਾਂ ਕੋਲ 4 ਰੋ ਵਾਲੀ, ਸਿੰਗਲ ਰੋ ਵਾਲੀ, ਡਬਲ ਰੋ ਵਾਲੀ, ਟਰੈਕਟਰ, ਟਰਾਲੀਆਂ, ਸਾਰਾ ਕੁਝ ਹੈਗਾ।
ਬੰਨੇ ਨਹੀਂ ਵੱਢਣੇ ਪੈਂਦੇ ਵੱਡੀ ਮਸ਼ੀਨ। ਹਾਂ, ਬੰਨੇ ਨਹੀਂ ਵੱਢਣੇ ਪੈਂਦੇ, ਪਾਸੋਂ ਬੰਨੇ ਨਹੀਂ ਵੱਢ, ਲੇਬਰ ਤੋਂ ਨਹੀਂ ਵੱਢਣੇ ਪੈਂਦੇ।
ਹਾਂਜੀ ਹਾਂਜੀ
ਹਾਂ ਵੀ ਮਤਲਬ ਉਹ ਇਹਨਾਂ ਕੋਲੇ ਸਾਰਾ ਪ੍ਰਬੰਧ ਹੈਗਾ ਪੂਰਾ।
ਹਾਂਜੀ,
ਜੇ ਤੁਹਾਡੇ ਕੋਲੇ ਵੱਢਣ ਵਾਲਾ ਪ੍ਰਬੰਧ ਹੈਗਾ, ਫਿਰ ਇਕੱਲਾ ਬੇਲਰ ਚਾਹੀਦਾ, ਬੇਲਰ ਚਾਹੀਦਾ।
ਇਕੱਲਾ ਬੇਲਰ ਵੀ ਭੇਜ ਦਿਆਂਗੇ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਕਿਸਾਨਾਂ ਵਾਸਤੇ ਫਾਇਦੇ ਵਾਲੀ ਆ। ਬਹੁਤ ਬੰਦੇ ਆ ਜਿਹੜੇ ਫਸੇ ਜੇ ਬੈਠੇ ਆ, ਉਹਨਾਂ ਨੂੰ ਲੱਗਦਾ ਪਿੱਟ ਦੇ ਵਿੱਚ ਅਚਾਰ ਖਰਾਬ ਨਾ ਹੋ ਜੇ। ਜਿਨ੍ਹਾਂ ਨੇ ਆ ਗੰਢਾਂ ਬਣਵਾਉਣੀਆਂ, ਗੰਢਾਂ ਬਣਾ ਕੇ ਭਾਵੇਂ ਘਰੇ ਚਿਣ ਲਓ, ਤੁਹਾਡਾ ਅਚਾਰ ਵਧੀਆ ਪਿਆ ਰਹੂਗਾ। ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਆ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।